ਮੈਂ ਰਛਪਾਲ ਸਿੰਘ ਹੈ ਜੀ, ਮੈਂ ਵਾਸੀ ਮਜੀਠਾ ਰੋਡ ਦਾ ਰਹਿਣ ਵਾਲਾ ਤੇ ਜਨਾਬ ਮੇਰੇ ਨਾਲ ਪ੍ਰਾਪਰਟੀ ਡੀਲਰ ਰਾਜੂ ਭਾਟੀਏ ਨੇ ਫਰੋਡਬਾਜ਼ੀ ਕਰਕੇ ਮੇਰੇ ਤੋਂ ਪੈਂਹਠ ਸੌ ਰੁਪਏ ਲੈ ਲੈ ਲਿਆ, ਹੁਣ ਉਹ ਮੇਰਾ ਵਾਪਸ ਨਹੀਂ ਕਰ ਰਿਹਾ। ਕਾਰਨ ਕਾਰਨ ਹਾਂਜੀ ਹਾਂਜੀ, ਇਹ ਉਹ ਮੈਨੂੰ ਕ- ਕਮਰਾ ਮੈਂ ਉਹਦੇ ਕੋਲ ਕਿਰਾਏ ਤੇ ਮੰਗਿਆ, ਉਹਨਾਂ ਨੇ ਮੈਨੂੰ ਸਭ ਕੁਝ ਦੱਸਿਆ ਉਹਨਾਂ ਨੂੰ ਮੈਂ ਵੀ ਆ ਇਸ ਤਰ੍ਹਾਂ ਮੈਂ ਬਾਲ ਪਰਿਵਾਰ ਮੇਰਾ ਬਾਹਰ ਹੈ, ਮੈਂ ਇਕੱਲਾ ਤੇ ਮੈਨੂੰ ਟੂ ਰੂਮ ਸੈੱਟ ਥੱਲੇ ਚਾਹੀਦਾ ਗਰਾਊਂਡ ਫਲੋਰ ਤੇ।
ਕੱਲਾ ਹੀ ਪੈਂਹਠ ਸੌ ਆ? ਕਿੰਨਾ ਸਮਾਂ ਹੋ ਗਿਆ ਇਸ ਚੀਜ਼ ਨੂੰ?
ਇਹ ਕਮ ਸੇ ਕਮ ਜੀ ਇਹਨੂੰ ਮਹੀਨੇ ਤੋਂ ਮਹੀਨੇ ਮਹੀਨੇ ਤੋਂ ਉੱਤੇ ਹੀ ਹੋ ਗਿਆ ਜੀ।
ਤੇ ਤੁਸੀਂ ਲਾਗੇ ਜਿਹੜਾ ਨਜ਼ਦੀਕੀ ਥਾਣਾ, ਉੱਥੇ ਕੋਈ ਇਤਲਾਹ ਦਿੱਤੀ ਜੇ?
ਹਾਂਜੀ, ਸਦਰ ਥਾਣੇ ਦਿੱਤੀ ਸੀ, ਤ- ਇਤਲਾਹ ਦਿੱਤੀ ਸੀ ਤੇ ਉਹਨਾਂ ਨੇ ਚਲੋ ਕੀਤੀ ਭੱਜ ਦੌੜ ਤੇ ਉਹਨਾਂ ਦੇ ਗਏ ਵੀ ਉੱਥੇ ਤੇ ਬਾਅਦ ਚੋਂ ਉਹਨਾਂ ਨੂੰ ਫੋਨ ਵੀ ਕਰਦੇ ਰਹੇ, ਉਹ ਟਾਲ ਮਟੋਲ ਕਰਦੇ ਰਹੇ, ਆ ਗਏ ਜੀ, ਚਲ ਗਏ ਜੀ।
ਹੂੰ।
ਇੱਕ ਇੱਕ ਵਾਰੀ ਉਹ ਆਇਆ, ਕਦੀ ਕਹਿ ਦਿੰਦਾ ਸੀ ਮੈਂ ਆਪਣੇ ਪਿਓ ਨੂੰ ਪੁੱਛ ਕੇ ਦੱਸੂੰਗਾ ਜੀ ਕੀ ਗੱਲ ਹੋਈ, ਕੀ ਬਾਤ ਹੋਈ। ਤੇ ਕਹਿੰਦਾ ਜਨਾਬ ਮਤਲਬ ਇਹ ਆ ਵੀ ਮੈਂ ਸਭ ਕੁਝ ਦੱਸਿਆ ਸੀ ਵੀ ਮੇਰਾ ਬਾਲ ਪਰਿਵਾਰ ਬਾਹਰ ਹੈ, ਮੈਂ ਇਕੱਲਾ ਹਾਂ, ਮੇਰਾ ਮਤਲਬ ਕਾਰੋਬਾਰ ਇਸ ਤਰ੍ਹਾਂ ਦਾ ਹੈ ਕਿ ਹਲਵਾਈ ਕੈਟਰਿੰਗ ਦਾ ਵੀ ਮੈਂ ਕਿਹਾ ਮਤਲਬ ਮੈਨੂੰ ਇੱਕ ਦੋ ਚਾਰ ਦਿਨ ਬਾਹਰ ਵੀ ਰਹਿਣਾ ਪੈਂਦਾ ਹੈ।
ਦਰਖਾਸਤ ਕਿੰਨੇ ਸਮੇਂ ਪਹਿਲਾਂ ਦਿੱਤੀ, ਕਿੰਨੀ ਦੇਰ ਹੋ ਗਈ ਹੈ ਦਰਖਾਸਤ ਦਿੱਤੀ ਨੂੰ?
ਇਹ ਦਰਖਾਸਤ ਦਿੱਤੀ ਨੂੰ ਸਤਾਈ ਸੱਤ ਦੋ ਹਜ਼ਾਰ ਪੱਚੀ ਦੀ ਦਿੱਤੀ ਜੋ।
ਅੱਛਾ ਜੀ।
ਸੱਤਵੇਂ ਮਹੀਨੇ ਦੀ।
ਤੇ ਆ ਅੱਠਵਾਂ ਮਹੀਨਾ ਚੱਲ ਰਿਹਾ, ਅਜੇ ਤੱਕ ਨਜ਼ਦੀਕੀ ਥਾਣਾ ਜਿਹੜਾ ਵਾ ਉਹਨਾਂ ਵੱਲੋਂ ਕੋਈ ਕੋਈ ਕਾਰਵਾਈ ਨਹੀਂ ਕੀਤੀ ਗਈ, ਜਾਂ ਦੂਸਰਾ ਰਾਜੂ ਭਾਟੀਆ ਵਾ, ਉਹ ਇੱਕ ਵਾਰ ਵੀ ਥਾਣੇ ਕੋਈ ਆਇਆ ਆਪਣੇ ਮਸਲੇ 'ਚ?
ਇਹ ਅੱਠਵਾਂ ਹਾਂਜੀ, ਨਹੀਂ ਜੀ, ਉਹ ਉਹਨਾਂ ਦੇ ਗਏ, ਮ- ਉਹਨਾਂ ਨੂੰ ਬੁਲਾਉਂਦੇ ਆ ਤੇ ਉਹਨਾਂ ਦੇ ਇੱਕ ਵਾਰੀ ਆਇਆ ਬੇਟਾ, ਐ ਮੈਂ ਜਾ ਕੇ ਆਪ ਹੀ ਅਹ, ਕੋਈ ਨਹੀਂ ਆ ਜਾਂਦੇ ਜੀ, ਆ ਜਾਂਦੇ ਜੀ। ਉਹਨੇ ਚਾਰ ਕੁ ਚੱਕਰ ਮਰਵਾ ਕੇ ਮਤਲਬ ਵੇਟ ਸਾਡੀ ਕਰਵਾਉਂਦੇ ਰਹੇ ਵੀ ਅੱਜ ਆ ਗਿਆ ਮੈਂ, ਕੱਲ੍ਹ ਆ ਗਿਆ ਜੀ। ਤੇ ਫਿਰ ਉਹਨਾਂ ਆ- ਇੱਕ ਦਿਨ ਆਏ ਆਇਆ ਤੇ ਕਹਿੰਦਾ ਜੀ ਭਾਜੀ ਇਸ ਤਰ੍ਹਾਂ ਗੱਲ ਹੈ ਵੀ ਪਾਪਾ ਪ- ਪ- ਮੈਨੂੰ ਜੋ ਵੀ ਪੈਸਾ ਧੇਲੇ ਦਾ ਕੋਈ ਚੱਕਰ ਹੈਗਾ ਮੈਂ ਆਪਣੇ ਪਿਓ ਕੋਲ ਪੁੱਛ ਕੇ ਦੱਸੂੰਗਾ ਜਾਂ ਕਿਤੇ ਉਸ ਤੋਂ ਬਾਅਦ ਫਿਰ ਕੱਲ੍ਹ ਮਿਲਾਂਗੇ। ਫਿਰ ਕੱਲ੍ਹ ਕਰਦੇ ਕਰਦੇ ਉਹ ਅੱਜ ਤੱਕ ਨਹੀਂ ਜੋ ਆਇਆ, ਬੋੜਿਆ ਨਹੀਂ ਤੇ ਪ- ਆਪਣਾ ਸਭ।
ਇਹ ਰਹਿਣ ਵਾਲਾ ਕਿੱਥੋਂ ਦਾ ਰਾਜੂ ਭਾਟੀਆ?
ਇਹ ਨੌਸ਼ਹਿਰਾ ਰੂਪਨਗਰ, ਇੱਕ ਇੱਕ ਰੂਪਨਗਰ ਹੈਗਾ ਜੋ।
ਅੰਮ੍ਰਿਤਸਰ ਮਜੀਠਾ ਰੋਡ ਤੇ?
ਹਾਂਜੀ ਹਾਂਜੀ, ਨੌਸ਼ਹਿਰੇ ਪਿੰਡ ਦੇ।
ਅੱਛਾ ਅੱਛਾ, ਉੱਥੇ ਰਹਿ ਰਿਹਾ ਜੀ।
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਕਚਹਿਰੀ ਆਏ ਹੋ, ਕਚਹਿਰੀ ਕੀ ਕਰਨ ਆਏ ਹੋ?
ਮੈਂ ਜਨਾਬ ਦੂਜਾ ਮੇਰਾ ਚੱਕਰ ਲੱਗ ਗਿਆ ਸੀਪੀ ਸਾਹਿਬ ਦੇ, ਫਿਰ ਹਾਰ ਕੇ ਮੈਨੂੰ ਆਉਣਾ ਪਿਆ ਤੇ ਉਹਨਾਂ ਨੇ ਦਰਖਾਸਤ ਦਿੱਤੀ ਸੀ ਤੇ ਜਿੱਦਣ ਮੁਲਾਕਾਤ ਹੋਈ ਉਹਨਾਂ ਦਾ ਅਹ, ਆਪਣਾ ਮਿਲੇ ਆ ਤੇ ਉਹ ਫਿਰ ਕਹਿੰਦੇ ਜੀ ਅਹ, ਤੁਸੀਂ ਇਹਨਾਂ ਕੰਮਾਂ ਵਾਸਤੇ ਨਹੀਂ ਆਪਾਂ ਬੈਠੇ, ਤੁਸੀਂ ਆਪਣਾ ਮਸਲਾ ਆਪ ਹੀ ਹੱਲ ਕਰੋ।
ਹੂੰ। ਹੂੰ। ਹੂੰ।
ਪਰ
ਅੱਛਾ, ਪੁਲਿਸ ਕਮਿਸ਼ਨਰ ਸਾਹਿਬ ਦੇ ਜਦੋਂ ਤੁਸੀਂ ਪੇਸ਼ ਹੋਏ ਆ, ਉਹਨਾਂ ਵੱਲੋਂ ਇਹ ਕਿਹਾ ਗਿਆ ਵਾ ਕਿ ਅਸੀਂ ਤੁਹਾਡੇ ਵਾਸਤੇ ਇਹਨਾਂ ਕੰਮਾਂ ਲਈ ਨਹੀਂ ਬੈਠੇ ਹੋਏ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਆਪਣਾ ਮਸਲਾ ਆਪ ਹੀ ਹੱਲ ਕਰੋ ਆਪਦਾ, ਜੋ ਤੁਹਾਡਾ ਨਜ਼ਦੀਕੀ ਥਾਣਾ ਲੱਗਦਾ ਜਾਂ ਕਿਸ ਤਰ੍ਹਾਂ ਵੀ ਲੱਗਦਾ। ਤੇ ਫਿਰ
ਤੇ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿ ਨਜ਼ਦੀਕੀ ਥਾਣੇ ਇੰਨੇ ਸਮੇਂ ਤੋਂ ਮੈਂ ਦਰਖਾਸਤ ਦਿੱਤੀ ਆ?
ਮੈਂ ਬਹੁਤੀ ਗੱਲ ਹੀ ਨਹੀਂ ਹੁਣ, ਬਹੁਤਾ ਮੌਕਾ ਹੀ ਨਹੀਂ ਦਿੱਤਾ ਜੀ ਉਹਨਾਂ ਨੇ ਗੱਲ ਕਰਨ ਦਾ। ਹੋਰ ਵੀ ਮਗਰ ਕੈਂਡੀਡੇਟ ਬੈਠੇ ਸੀ ਜਿਨ੍ਹਾਂ ਨਾਲ ਉਹਨਾਂ ਨੇ ਕੋਈ ਗੱਲਬਾਤ ਪੁੱਛਣੀ। ਤੇ ਚਲੋ ਜੀ ਮੈਂ ਮਹਾਰਾਜ ਦਾ ਨਾਮ ਲੈ ਕੇ ਉੱਥੋਂ ਨਿਕਲਿਆ ਤੇ ਮੈਂ ਆ ਗਿਆ। ਅੱਜ ਮੈਨੂੰ ਫਿਰ ਉਹਨਾਂ ਦਾ ਫਿਰ ਸਵੇਰੇ ਫੋਨ ਆਇਆ ਆਪਣਾ ਕਿ ਅ- ਆਪਾਂ ਕਮਿਸ਼ਨਰ ਸਾਹਿਬ ਦਫ਼ਤਰ ਤੋਂ ਬੋਲ ਕਮਿਸ਼ਨਰ ਸਾਹਿਬ ਦੇ ਦਫ਼ਤਰ ਤੋਂ ਬੋਲਣੇ ਆ।
ਨਜ਼ਦੀਕੀ ਥਾਣੇ ਕਿੰਨੇ ਚੱਕਰ ਲੱਗੇ ਤੁਹਾਡੇ?
ਨੇ- ਉਹ ਮੇਰੇ ਦੇ ਮਹਾਰਾਜ, ਉਹ ਤੇ ਥਾਣੇ ਦਾ ਥਾਣੇ ਵਾਲਿਆਂ ਨੂੰ ਵੀ ਪਤਾ, ਤੇ ਮੇਰੇ ਵੀਹ ਪੰਜੀ ਗੇੜੇ, ਕਦੀ ਮੈਂ ਦੋ ਘੰਟੇ ਬਹਿ, ਕਦੀ ਸ਼ਾਮਾਂ ਨੂੰ ਜਾ, ਕਦੀ ਹੁਣ ਜਾ ਕੇ ਇਹਨਾਂ ਨੂੰ ਚੋ ਫੜ ਕੇ ਲਿਆਓ।
ਅੱਛਾ, ਦੋ ਦੋ ਘੰਟੇ ਤੁਸੀਂ ਬਹਿ ਕੇ ਆਉਂਦੇ ਰਹੇ ਉੱਥੇ।
ਹਾਂਜੀ, ਉਹਨਾਂ ਦੇ ਵੀ ਕੋਈ ਕੋਈ ਦਫ਼ਤਰੀ ਕੰਮ ਕਰਕੇ ਉਹ ਵੀ ਥੋੜੇ ਮਸਰੂਫ ਹੁੰਦੇ ਸੀ, ਤੇ ਜਿਹਦੇ ਕਰਕੇ ਵੀ ਉਹਨਾਂ ਕੋਲ ਟਾਈਮ ਨਹੀਂ ਲੱਗਦਾ ਸੀ। ਤੇ ਜੇ ਚਲੋ ਜੇ ਟਾਈਮ ਮਿਲਦਾ ਸੀ ਤੇ ਉਹ ਫੋਨ ਕਰਦੇ ਸੀ, ਤੇ ਫੋਨ ਜੀ ਆ ਗਏ ਜੀ, ਚਲੇ ਗਏ ਜੀ। ਅੱਗੋਂ ਕੋਈ ਆਈਪੀਐਸ ਅਫਸਰ, ਕੋਈ ਡੀਸੀ ਸਾਹਿਬ ਕਰਕੇ ਕੋਈ ਹੈਗੇ ਨੇ, ਕਲੇਰ ਸਾਹਿਬ ਕਰਕੇ, ਤੇ ਉਹਨਾਂ ਦਾ ਕੋਈ ਫੋਨ ਤੇ ਗੱਲ ਕਰਾ ਦਿੰਦੇ ਸੀ। ਤੇ ਉਹਨਾਂ ਨੇ ਵੀ ਸਗੋਂ ਕਿਹਾ ਵੀ ਇਸ ਤਰ੍ਹਾਂ ਕਰਕੇ ਵੀ ਜੋ ਤੁਹਾਡਾ ਮਸਲਾ ਆਪਸ ਚ ਬਹਿ ਕੇ ਤੁਸੀਂ ਕਰ ਲਓ। ਤੇ ਪਰ ਉਹ ਬੰਦੇ ਜਿਹੜੇ ਸੀ, ਉਹ ਰਾਜੂ ਭਾਟੀਆ ਦਾ ਬੇਟਾ, ਤੇ ਉਹ ਕੋਈ ਨਿਆਂ ਨਹੀਂ ਨਾ ਰਾਜੂ ਭਾਟੀਆ ਦਿੰਦਾ ਤੇ ਨਾ ਉਹਦੀ ਘਰ ਦੀ ਦਿੰਦੀ।
ਲਗਭਗ ਇੱਕ ਮਹੀਨਾ ਹੋ ਚੱਲਿਆ ਵਾ ਤੁਹਾਨੂੰ ਗੇੜੇ ਮਾਰਦਿਆਂ ਥਾਣੇ ਦੇ, ਕਚਹਿਰੀ ਦੇ, ਤੇ ਅਹ, ਜਿਹੜਾ ਰਾਜੂ ਭਾਟੀਆ ਵਾ ਉਹ ਵਿਅਕਤੀ ਅਜੇ ਤੱਕ ਇੱਕ ਵਾਰ ਵੀ ਥਾਣੇ ਨਹੀਂ ਆਇਆ।
ਇੱਕ ਵਾਰੀ ਵੀ ਨਹੀਂ ਆਇਆ। ਉਹ ਉਹਨੇ ਇੰਨੀ ਗੱਲ ਕਹੀ, ਕਹਿੰਦਾ ਜਿੱਥੇ ਜ਼ੋਰ ਲੱਗਦਾ ਤੁਹਾਡੇ ਕੋਲ ਲੈ ਲਓ ਪੈਸੇ, ਪੈਸੇ ਨਹੀਂ ਹੈਗੇ, ਕਮਿਸ਼ਨਾਂ ਕਮਿਸ਼ਨਾਂ ਨਹੀਂ ਵਾਪਸ ਹੁੰਦੀਆਂ ਜਿਹੜੀਆਂ, ਕੋਈ ਤੁਹਾਡਾ ਕੋਈ ਤੇਈ ਸੌ ਰੁਪਇਆ ਰਹਿੰਦਾ ਹੈ, ਉਹ ਲੈ ਲਓ ਤੁਸੀਂ। ਜਨਾਬ, ਮੈਂ ਸਭ ਅੱਠ ਹਜ਼ਾਰ ਰੁਪਇਆ ਕਿਰਾਇਆ ਖਰਚ ਲਿਆ, ਦੋ ਜਗ੍ਹਾ ਤੇ ਮੈਨੂੰ ਸਮਾਨ ਸ਼ਿਫਟ ਕਰਨਾ ਪੈ ਗਿਆ ਇਸੇ ਚੱਕਰ 'ਚ ਹੀ। ਇਹਨੇ ਮੇਰੇ ਨਾਲ ਖੇਡੀ ਫਰੋਡ ਬਾਜੀ। ਮਾਲਕਾਂ ਨੇ ਨਾਲ ਵੀ ਗੱਲ ਹੀ, ਮਾਲਕ ਐਂਡ ਤੱਕ ਕਹਿੰਦੇ ਰਹੇ ਵੀ ਜਦੋਂ ਮੈਂ ਸਮਾਨ ਚੁੱਕਣ ਤੋਂ ਵਾਲੇ ਦਿਨ ਤੱਕ ਵੀ ਵੀ ਜੋ ਸਾਡੇ ਕੋਲ ਆਇਆ ਭਰਾਵਾ ਤੂੰ ਲੈ ਲਾ, ਆਪਦਾ ਸਮਾਨ ਲੈ ਜਾਓ, ਆਪਾਂ ਇਕੱਲੇ ਬੰਦੇ ਨੇ।
ਅੱਛਾ, ਉਹ ਮਾਲਕਾਂ ਨੇ ਪੈਸੇ ਵਾਪਸ ਦੇਣ ਨੂੰ ਤਿਆਰ ਆ, ਪਰ ਜਿਹੜਾ ਜਿਹੜਾ ਡੀਲਰ ਆ ਰਾਜੂ ਭਾਟੀਆ, ਉਹ ਪੈਸੇ ਦੇਣ ਤੋਂ ਇਨਕਾਰ ਕਰ ਰਿਹਾ।
ਹਾਂਜੀ, ਉਹ ਕਹਿੰਦਾ ਜਿਹੜੀ ਮੈਂ ਕਮਿਸ਼ਨ ਹੈ ਦੋਨੇ ਸਾਈਡਾਂ ਤੋਂ ਲਈ, ਉਹ ਨਹੀਂ ਮੈਂ ਵਾਪਸ ਕਰਨੀ। ਜਨਾਬ, ਉਹ ਕਮਿਸ਼ਨ ਜਿਹੜੀ ਦੋਨਾਂ ਸਾਈਡਾਂ ਵਾਲੀ,
ਤੁਹਾਨੂੰ ਲੱਗਦਾ ਕਿ ਇਸ ਇਹ ਇਹ ਜਿਹੜਾ ਰਾਜੂ ਭਾਟੀਆ ਵਾ, ਇਹ ਡੀਲਰ ਜਿਹੜਾ ਵਾ, ਇਹਨੇ ਤੁਹਾਡੇ ਨਾਲ ਠੱਗੀ ਕੀਤੀ ਆ, ਇਹਦੇ ਨਾਲ ਬਾਕੀ ਡੀਲਰਾਂ ਦਾ ਵੀ ਜਿਹੜਾ ਵਾ ਉਹ ਕਿਤੇ ਨਾ ਕਿਤੇ ਅਹ, ਨੁਕਸਾਨ ਹੁੰਦਾ ਵਾ, ਲੋਕੀ ਬਾਕੀ ਡੀਲਰਾਂ ਤੇ ਵੀ ਵਿਸ਼ਵਾਸ ਨਹੀਂ ਕਰਨਗੇ?
ਇਹ ਤਾਂ ਇਹ ਤਾਂ ਨੈਚੁਰਲੀ ਹੈ ਜੀ, ਜੇ ਆਪਾਂ ਕਿਸੇ ਨਾਲ ਧੋਖਾਧੜੀ ਕਰਾਂਗੇ ਤੇ ਉਹ ਫਿਰ ਦੂਜਿਆਂ ਦਾ ਵੀ ਵਿਸ਼ਵਾਸ ਉੱਠਦਾ। ਫਿਰ ਜਿਹੜਾ ਕੋਈ ਅਮ, ਕੋਈ ਪ੍ਰਾਪਰਟੀ ਲੈਣ ਵਾਸਤੇ ਜਾਂ ਕਿਰਾਏ ਤੇ ਲੈਣ ਵਾਸਤੇ ਜਾਂ ਆਪਣੀ ਪ੍ਰਾਪਰਟੀ ਖਰੀਦਣ ਵਾਸਤੇ ਪਹਿਲਾਂ ਦਸ ਵਾਰੀ ਸੋਚੇਗਾ ਵੀ ਯਾਰ ਚੰਗਾ ਬੰਦਾ ਕਿਹੜਾ, ਕਿਹਦੇ ਕੋਲ ਲਈਏ ਜਾਂ ਕਿਹਦੇ ਕੋਲ ਜਾਈਏ। ਇਸ ਬੰਦੇ ਦੀ ਵਜ੍ਹਾ ਕਰਕੇ ਬਾਕੀ ਉਹਨਾਂ ਦੀ ਪ੍ਰਾਪਰਟੀ ਡੀਲਰ ਸੁਸਾਇਟੀ ਦੇ ਵੀ ਬੜਾ ਫਰਕ ਪੈਂਦਾ ਜੀ ਇਹਨਾਂ ਚੀਜ਼ਾਂ ਦਾ। ਤਾਂ ਜਨਾਬ, ਇਹਨਾਂ ਨੇ ਮੇਰੇ ਨਾਲ ਧੋਖਾਧੜੀ ਕੀਤੀ ਆ। ਮੈਂ ਚਾਹੁੰਦਾ ਵੀ ਮੇਰੇ ਜਿਹੜੇ ਬਣਦੇ ਪੈਸੇ ਆ ਉਹ ਮੈਨੂੰ ਦਿੱਤੇ ਜਾਣ। ਇੱਕ ਅੱਠ ਹਜ਼ਾਰ ਰੁਪਇਆ ਮੇਰਾ ਲੱਗ ਗਿਆ ਜੀ ਸਮਾਨ ਸ਼ਿਫਟ ਕਰਨ ਦਾ ਹੀ, ਇੱਧਰ ਤੋਂ ਇੱਧਰ ਕਰਨ ਦਾ ਹੀ। ਇਹ ਕਹਿੰਦਾ ਵੀ ਉਹ ਅਹ, ਜਿੱਥੇ ਤੇਰਾ ਜ਼ੋਰ ਲੱਗਦਾ ਲੈ ਲਾ।
ਪੈਂਹਠ ਸੌ ਰੁਪਈਆ ਰਾਜੂ ਭਾਟੀਆ ਲੈ ਗਿਆ, ਕੁੱਲ ਮਿਲਾ ਕੇ ਕਿੰਨਾ ਕਿ- ਕਿੰਨਾ ਤੁਹਾਡਾ ਨੁਕਸਾਨ ਹੋ ਚੁੱਕਿਆ ਅਜੇ ਤੱਕ?
ਪੈਂਹਠ ਸੌ ਇੱਕ ਤੇ ਅੱਠ ਹਜ਼ਾਰ ਰੁਪਇਆ ਮੇਰਾ ਕਿਰਾਇਆ ਤੇ ਲੱਗ ਗਿਆ ਜੀ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ, ਦੂਜੀ ਤੋਂ ਤੀਜੀ ਜਗ੍ਹਾ ਸਮਾਨ ਖੜਨ ਤੇ।
ਅੱਛਾ, ਤੁਹਾਡਾ ਤੁਹਾਡਾ ਯਾਨੀ ਕਿ ਕੋਈ ਬਾਰਾਂ ਪੰਦਰਾਂ ਹਜ਼ਾਰ ਰੁਪਈਆ ਕੋਈ ਖੱਜਲ ਖਵਾਰੀ ਪਾ ਕੇ ਤੁਸੀਂ ਇੱਥੋਂ ਤੱਕ ਪਹੁੰਚ ਚੁੱਕੇ ਹੋ।
ਹਾਂਜੀ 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 ਹਾਂਜੀ। ਤੇ ਮਤਲਬ ਪੰਦਰਾਂ ਕਿਤੇ ਪੰਦਰਾਂ ਸਮਝ ਲਓ ਜਿਹੜੇ ਤੇਲ ਖਰਚੇ, ਮੈਂ ਕਦੀ ਕਚਹਿਰੀ ਜਾ, ਕਦੀ ਥਾਣੇ ਜਾ, ਇਸ ਤਰ੍ਹਾਂ ਕਰਕੇ ਮੈਂ ਭੱਜਾ ਭਜਾਈ ਕਰਦਾ, ਕਮਿਸ਼ਨਰ ਸਾਹਿਬ ਦੇ ਮੈਂ ਆਉਂਦਾ ਰਿਹਾ ਇੱਥੇ।
ਤੇ ਤੁਹਾਨੂੰ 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 ਕਿਹਨੇ ਸਲਾਹ ਦਿੱਤੀ ਕਿ ਅੱਜ ਤੁਸੀਂ ਮਤਲਬ ਕਿ ਮੀਡੀਆ ਦੇ ਸਾਹਮਣੇ ਆਓ?
ਸਲਾਹ ਜੀ ਫਿਰ ਮੈਂ ਆਪਣਾ ਫਿਰ ਮਰਦਾ ਕੀ ਨਹੀਂ ਕਰਦਾ ਜੀ, ਫਿਰ ਮੈਨੂੰ ਆਪਣਾ ਕੋਈ ਵਿਚਾਰ ਆਪਣੇ ਆਪ ਹੀ ਬਣਾਉਣਾ ਪਿਆ ਵੀ ਚਲੋ ਕਮਿਸ਼ਨਰ ਸਾਹਿਬ ਦੇ ਪੇਸ਼ ਹੁੰਦੇ ਆ, ਫਿਰ ਉਹੀ ਸਾਡੀ ਸੁਣਨਗੇ। ਤੇ ਚਲੋ ਜਨਾਬ, ਜੇ ਉਹ ਐਪਲੀਕੇਸ਼ਨ ਦਿੱਤੀ ਸੀ ਸੀਪੀ ਸਾਹਿਬ ਦੇ, ਤੇ ਉਹਨਾਂ ਨੇ ਉਦੋਂ ਇਸ ਤਰ੍ਹਾਂ ਕਹਿ ਦਿੱਤਾ, ਬਾਅਦ ਚੋਂ ਉਹੀ ਉਸੇ ਹੀ ਬਿਹੇਵ ਤੇ ਉਸੇ ਅਰਜ਼ੀ ਦੀ ਬਿਹੇਵ ਤੇ ਹੀ ਮੈਨੂੰ ਅੱਜ ਉਹਨਾਂ ਨੇ ਇੱਥੇ ਬੁਲਾਇਆ ਤੇ ਉਹ ਜਿਹੜੇ ਇੰਚਾਰਜ ਸਾਹਿਬ ਜਿਨ੍ਹਾਂ ਕੋਲ ਐਪਲੀਕੇਸ਼ਨ ਗਈ, ਉਹਨਾਂ ਨਾਲ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਉਹਨਾਂ ਦੇ ਰਾਜੂ ਭਾਟੀਆ ਨੂੰ ਫੋਨ ਲਾਇਆ, ਰਾਜੂ ਭਾਟੀਆ ਨੇ ਅਟੈਂਡ ਨਹੀਂ ਕੀਤਾ, ਅੱਗੋਂ ਉਹਨਾਂ ਦੀ ਵਾਈਫ ਨੂੰ ਲਾਇਆ ਤੇ ਉਹ ਕਹਿੰਦੀ ਜੀ ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਆ ਅਹ ਰਿਸ਼ਪਾਲ ਸਿੰਘ ਦੇ ਨਾਲ। ਤੇ ਹਾਂਜੀ, ਪੈਸੇ ਉਹਨੇ ਆਪਦੀ ਖਾ- ਅਹ ਆਪਦੀ ਵਾਈਫ ਦੇ ਅਹ ਖਾਤੇ 'ਚ ਗੂਗਲ ਪੇ।
ਪੈਸੇ ਉਹਦੀ ਵਾਈਫ ਦੇ ਖਾਤੇ 'ਚ ਪਏ ਸੀ ਤੁਸੀਂ? ਤੇ ਉਹਦੀ ਵਾਈਫ ਇੰਨੀ ਗੱਲ ਕਹਿ ਰਹੀ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ।
ਹਾਂ, ਉਹ ਕਹਿੰਦੀ ਸਾਡਾ ਕੋਈ ਲੈਣਾ ਦੇਣਾ ਨਹੀਂ ਰਿਸ਼ਪਾਲ ਸਿੰਘ ਨਾਲ। ਜੇ ਮੇਰਾ ਲਾ-
ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿ ਪੈਸੇ ਤੇਰੇ ਖਾਤੇ 'ਚ ਗਏ ਆ?
ਹਾਂ, ਜਨਾਬ, ਉਹਨਾਂ ਨੇ ਇੰਚਾਰਜ ਸਾਹਿਬ ਨੇ ਕਿਹਾ ਹੈ, ਜਿਨ੍ਹਾਂ ਨੇ ਬੁਲਾਇਆ ਮੈਨੂੰ ਬਵੰਜਾ ਨੰਬਰ ਕਮਰੇ ਫਸਟ ਫਸਟ ਫਲੋਰ ਤੇ ਤੇ ਕਮਿਸ਼ਨਰ ਸਾਹਿਬ ਦੇ ਦਫ਼ਤਰ, ਤੇ ਉਹਨਾਂ ਨੇ ਕਿਹਾ ਵੀ ਬੀਬੀ ਜੇ ਤੇਰੇ ਮਤਲਬ ਕਿ ਜੇ ਤੂੰ ਜਾਣਦੀ ਨਹੀਂ ਤੇ ਫਿਰ ਤੂੰ ਕਿਸ ਤਰ੍ਹਾਂ ਨਾਮ ਲਈ ਜਾਂਦੀ ਜੋ ਵੀ ਆ ਵੀ, ਤੇ ਫਿਰ ਤੇਰੇ ਅਕਾਊਂਟ 'ਚ ਕਿਸ ਤਰ੍ਹਾਂ ਪੈਸੇ ਪੈ ਗਏ ਜੀ?
ਹਾਂਜੀ ਹਾਂਜੀ
ਅਹ ਸੋਚਣ ਵਾਲੀ ਤੇ ਇਹ ਗੱਲ ਹੈ। ਫਿਰ ਫਿਰ ਪੈਸੇ ਫਿਰ ਉਹ ਮੇਰੇ ਕੋਲ ਉਹਨਾਂ ਦੀ ਗੂਗਲ ਪੇ ਦੀ ਮੇਰੇ ਕੋਲ ਸਕਰੀਨਸ਼ਾਟ ਪਾ ਕੇ ਤੇ ਮੈਂ ਉਹਦੀ ਫੋਟੋਕਾਪੀ ਕਰਾਈ ਸੀ, ਉਹ ਵੀ ਨਾਲ ਨੱਥੀ ਕੀਤੀ ਆ ਉਹਦੇ ਐਪਲੀਕੇਸ਼ਨ ਦੇ ਨਾਲ। ਫਿਰ ਉਹਨਾਂ ਨੇ ਉਹ ਜਨਾਬ ਨੇ ਉਹ ਫੋਟੋਕਾਪੀ ਉਹਨਾਂ ਨੂੰ ਪਾਈ, ਸੈਂਡ ਕੀਤੀ। ਹੁਣ ਪਤਾ ਨਹੀਂ ਅੱਗੋਂ ਕੀ ਕਰਦੇ ਨੇ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਹੀ ਜਾਣਦਾ ਜੀ। ਹਾਂਜੀ
ਚਲੋ ਠੀਕ ਹੈ ਜੀ, ਧੰਨਵਾਦ, ਤੁਸੀਂ ਮੀਡੀਆ ਦੇ ਸਾਹਮਣੇ ਆਏ ਆ। ਅੱਗੋਂ ਅਸੀਂ ਦੇਖਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਕੀ ਕਾਰਵਾਈ ਕਰਦਾ।
ਜਨਾਬ, ਇਹੀ ਦਰ- ਦਰਖਾਸਤ ਇਹ ਆ ਕਿ ਇਹਨਾਂ ਫਰੋਡਬਾਜ਼ਾਂ ਕੋ ਬਚੋ ਬਚੋ ਤੇ ਰਾਜੂ ਭਾਟੀਆ ਜਿਹੜਾ ਫਰੋਡਬਾਜ਼ ਆ, ਨਾਲੇ ਦਾ ਮੁੰਡਾ ਜਿਹੜਾ ਬੜਾ ਮਤਲਬ ਕਿ ਕਹਿੰਦਾ ਜੀ ਮੇਰੇ ਬੜੇ ਵੱਡੇ ਵੱਡੇ ਅਫਸਰਾਂ ਨਾਲ ਰਿਲੇਸ਼ਨ ਨੇ ਤੇ
ਧੰਨਵਾਦ। ਅੱਛਾ, ਉੱਤੋਂ ਅਫਸਰਾਂ ਦੀ ਤੁਹਾਨੂੰ ਧੌਂਸ ਦਿੱਤੀ ਜਾ ਰਹੀ ਹੈ?
ਧੌਂਸ ਦਿੱਤੀ ਜਾ ਰਹੀ ਹੈ। ਤੇ ਦੂਜੇ ਨੰਬਰ ਤੇ ਸਾਡੀ ਮਜਬੀ ਸਿੰਘ ਬਰਾਦਰੀ ਦੇ ਬਰਖਲਾਫ ਵੀ ਰਾਜੂ ਭਾਟੀਏ ਨੇ ਇਹ ਅਪ ਅਪਸ਼ਬਦ ਬੋਲੇ ਨੇ ਵੀ ਅਹ, ਆਪਣਾ।
ਉਹਦਾ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਪ੍ਰੂਫ ਮੈਂ ਜਨਾਬ ਕੱਲਾ ਹੀ ਹਾਂ, ਮੈਨੂੰ ਰਸਤੇ 'ਚ ਮਿਲਿਆ। ਇਹਨੂੰ ਮੈਂ ਫਿਰ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਕੀਤੀ ਵੀ ਭਾਜੀ ਮੈਂ ਗਰੀਬ ਬੰਦਾ ਹਾਂ, ਮੇਰੇ ਵੀ ਮੈਨੂੰ ਮੇਰੇ ਪੈਸੇ ਵਾਪਸ ਦਿੱਤੇ ਜਾਣ। ਚਲੋ ਜੇ ਜੇ ਨਹੀਂ ਤੁਸੀਂ ਕਿਰਾਇਆ ਦੇਣਾ, ਮੇਰਾ ਪੈਂਹਠ ਸੌ ਤਾਂ ਦਿੱਤਾ ਜਾਵੇ। ਉਹ ਕਹਿੰਦਾ ਕੁਛ ਵੀ ਨਹੀਂ ਮਿਲਣਾ, ਜਦ ਤੇਰਾ ਜੋ ਜਿੱਥੇ ਜ਼ੋਰ ਲੱਗਦਾ ਤੇ ਲਾ ਲਾ। ਮਜਬੀ ਸਿੰਘ ਕੁੱਤੇ ਚੂੜੇ ਕਰਕੇ ਇਹਨੇ ਫਿਰ ਮੈਨੂੰ ਨਾਲ ਇਹਨੇ ਇਹ ਵੀ ਗੱਲ ਕਹੀ ਹੈ ਜੀ। ਤੇ।
ਠੀਕ ਹੈ ਜੀ, ਅਸੀਂ ਦੇਖਦੇ ਹਾਂ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਇੱਥੇ।